ਸੰਵਿਧਾਨ ਨੂੰ ਬਚਾਇਓ।
ਬਚਾਉਣ ਲਈ ਤੁਸੀਂ
ਉਹ ਕੱਸ ਪਾਕਿਸਤਾਨ ਮੈਂ ਯੋਧਾ ਰੱਖਣਾ ਤਾਂ, ਰੱਖਣਾ ਤਾਂ ਸੰਵਿਧਾਨ ਨੂੰ ਬਚਾਇਓ। ਕਿਉਂਕਿ ਬਾਬਾ ਸਾਹਿਬ
ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ। ਕਿਉਂਕਿ
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਦਾ ਦੂਸਰਾ ਨਾਮ
ਕਾਂਸ਼ੀ ਰਾਮ, ਕਾਂਸ਼ੀ ਰਾਮ।
ਬਾਬਾ ਸਾਹਿਬ ਦਾ ਦੂਸਰਾ ਨਾਮ
ਕਾਂਸ਼ੀ ਰਾਮ, ਕਾਂਸ਼ੀ ਰਾਮ।
ਅੱਜ ਇਸ ਦੇਸ਼ ਦੇ ਕਰੋੜਾਂ ਕਰੋੜਾਂ ਲੋਕਾਂ ਦੇ ਰਹਿਨੁਮਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਪੂਰੇ ਵਿਸ਼ਵ ਦੀਆਂ ਸੰਗਤਾਂ ਬਹੁਤ ਹੀ ਉਤਸ਼ਾਹ ਦੇ ਨਾਲ ਮਨਾ ਰਹੀਆਂ, ਜਿਨ੍ਹਾਂ ਦੇ ਸਦਕਾ ਇਸ ਦੇਸ਼ ਦੇ ਕਰੋੜਾਂ ਲੋਕਾਂ ਨੂੰ ਮਨੁੱਖੀ ਮਾਨਵਤਾਵਾਦੀ ਜੀਵਨ ਜਿਉਣ ਦਾ ਹੱਕ ਹਕੂਕ ਮਿਲਿਆ। ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਸੰਵਿਧਾਨ ਇਸ ਦੇਸ਼ ਦੇ ਅੰਦਰ ਸਾਨੂੰ ਸਾਂਝੀਵਾਲਤਾ, ਮਾਨਵਤਾਵਾਦ ਦਾ ਜੋ ਸਬਕ ਸਿਖਾਉਂਦਾ, ਪਾਠ ਪੜ੍ਹਾਉਂਦਾ, ਅੱਜ ਉਹਦੇ ਤੇ ਖਤਰਾ। ਭਾਰਤੀ ਜਨਤਾ ਪਾਰਟੀ ਇਸ ਦੇਸ਼ ਦੇ ਅੰਦਰ ਜਿਹੜਾ ਉਹ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਹੈ, ਦੂਸਰੀਆਂ ਪਾਰਟੀਆਂ ਉਹਦਾ ਸਹਿਯੋਗ ਕਰ ਰਹੀਆਂ ਔਰ ਬਹੁਜਨ ਸਮਾਜ ਪਾਰਟੀ ਜਿਹੜੀ ਆ ਇਸ ਦੇਸ਼ ਦੇ ਅੰਦਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਜੋ ਅੰਦੋਲਨ ਖੜ੍ਹਾ ਕੀਤਾ, ਅੱਜ ਦੇਸ਼ ਦੇ ਅੰਦਰ ਭੈਣ ਕੁਮਾਰੀ ਮਾਇਆਵਤੀ ਜੀ ਦੀ ਅਗਵਾਈ ਦੇ ਵਿੱਚ ਸੰਵਿਧਾਨ ਨੂੰ ਬਚਾ ਸਕਦੇ ਹਾਂ। ਬਹੁਜਨ ਸਮਾਜ ਪਾਰਟੀ ਨੇ ਔਰ ਨਵਾਂ ਸ਼ਹਿਰ ਦੇ ਸਾਰੇ ਹਲਕੇ ਦੇ ਲੋਕਾਂ ਨੇ ਮੈਨੂੰ ਆਸ਼ੀਰਵਾਦ ਦੇ ਕੇ ਭੇਜਿਆ। ਮੈਂ ਪੰਜਾਬ ਦੀ ਅਸੈਂਬਲੀ ਦੇ ਅੰਦਰ ਜਿੱਥੇ ਨਵਾਂ ਸ਼ਹਿਰ ਹਲਕੇ ਦੀਆਂ ਸਮੱਸਿਆਵਾਂ, ਚਾਹੇ ਉਹ ਸ਼ਹਿਰ ਦੀਆਂ ਸੜਕਾਂ ਦਾ ਮਾਮਲਾ, ਚਾਹੇ ਡੰਪ ਦਾ ਮਾਮਲਾ, ਚਾਹੇ ਰੇਲਵੇ ਰੋਡ ਦਾ ਮਾਮਲਾ, ਚਾਹੇ ਉਹ ਜਿਹੜਾ ਰੇਲਵੇ ਕ੍ਰੋਸਿੰਗ ਦੇ ਪੁਲ ਦਾ ਮਾਮਲਾ, ਚਾਹੇ ਦਰਿਆ ਦੇ ਅੰਦਰ ਮਾਈਨਿੰਗ ਦਾ ਮਾਮਲਾ, ਚਾਹੇ ਹੜ੍ਹਾਂ ਦਾ ਮਾਮਲਾ, ਚਾਹੇ ਜਿਹੜਾ ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਉਹਦਾ ਮਾਮਲਾ, ਚਾਹੇ ਡਿੱਗੇ ਮਕਾਨਾਂ ਦਾ ਮਾਮਲਾ ਉਠਾਉਣ ਦੀ ਕੋਸ਼ਿਸ਼ ਕੀਤੀ। ਔਰ ਦੇ ਪੰਜਾਬ ਦੇ ਅੰਦਰ ਚਾਹੇ ਐਨਓਸੀ ਦਾ ਕਿੱਡਾ ਵੱਡਾ ਇਸ਼ੂ ਸੀਗਾ, ਉਹ ਅਸੀਂ ਮਾਮਲਾ ਚੱਕਿਆ, ਸਰਕਾਰ ਨੇ ਸੰਗਿਆਨ ਲਿਆ। ਔਰ ਪੰਜਾਬ ਦੇ ਅੰਦਰ ਜਿੱਥੇ ਧੱਕੇਸ਼ਾਹੀ ਹੋਈ, ਜਿੱਥੇ ਗਰੀਬ ਮਜ਼ਦੂਰ ਕੁੱਟੇ ਗਏ, ਪੱਲੇਦਾਰਾਂ ਤੇ ਲਾਠੀ ਚਾਰਜ ਹੋਇਆ, ਉਹਦਾ ਮਾਮਲਾ, ਪੰਜਾਬ ਦੇ ਅੰਦਰ OBC ਜਮਾਤਾਂ ਦੀ ਮੰਡਲ ਕਮਿਸ਼ਨ ਰਿਪੋਰਟ ਲਾਗੂ ਕਰਨ ਦਾ ਮਾਮਲਾ, ਪੰਜਾਬ ਦੇ ਪੰਜਾਬੀ ਜਿਨ੍ਹਾਂ ਨੇ ਪੰਜਾਬ ਦਾ ਨਾਂ ਰੋਸ਼ਨ ਕੀਤਾ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਗਿਆਨੀ ਜੈਲ ਸਿੰਘ ਜੀ, ਹਰਕਿਸ਼ਨ ਸਿੰਘ ਸੁਰਜੀਤ ਜੀ ਦਾ ਜਿਹੜਾ ਭਾਰਤ ਰਤਨ ਦੇਣ ਦੀ ਮੰਗ, ਉਹਨਾਂ ਦੀਆਂ ਸਮਾਰਕਾਂ ਬਣਾਉਣ ਦਾ ਮਾਮਲਾ ਔਰ ਪੰਜਾਬ ਦੇ ਅੰਦਰ ਲੱਖਾਂ ਬੱਚੇ ਜਿਹੜੇ ਸਿੱਖਿਆ ਛੱਡ ਗਏ, ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਮਾਮਲਾ, ਉਹਨਾਂ ਦੀਆਂ ਫਸੀਆਂ ਡਿਗਰੀਆਂ ਦਾ ਮਾਮਲਾ ਜਿਹੜਾ ਸਮੇਂ-ਸਮੇਂ ਤੇ ਪੰਜਾਬ ਦੀ ਅਸੈਂਬਲੀ ਚੱਕਿਆ। ਮੈਂ ਸਮਝਦਾ ਜੇ ਅਸੀਂ ਬਹੁਜਨ ਸਮਾਜ ਪਾਰਟੀ ਦਾ ਇੱਕ ਸਾਥੀ, ਨਵਾਂ ਸ਼ਹਿਰ ਦੇ ਸਾਥੀਆਂ ਨੇ ਸਾਡੇ ਤੇ ਆਸ਼ੀਰਵਾਦ ਕੀਤਾ, ਔਰ ਪੰਜਾਬ ਦੇ ਅੰਦਰ ਆਪਾਂ ਆਵਾਜ਼ ਬੁਲੰਦ ਕਰ ਰਹੇ ਹਾਂ। ਇਸ ਵਾਰ ਬਹੁਜਨ ਸਮਾਜ ਪਾਰਟੀ ਦਾ ਲੋਕ ਸਭਾ ਮੈਂਬਰ ਜਿਤਾਈਏ ਤਾਂ ਜੋ ਪੰਜਾਬ ਦੇ ਮਾਮਲਿਆਂ ਨੂੰ ਦੇਸ਼ ਦੀ ਸੰਸਦ ਚੱਕ ਸਕੇ। ਔਰ ਅੱਜ ਦੇ ਇਸ ਮੌਕੇ ਤੇ ਮੈਂ ਸਾਰੀ ਸੰਗਤ ਨੂੰ, ਵਿਸ਼ਵ ਦੀ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੰਬੇਡਕਰ ਸਾਹਿਬ ਜਨਮ ਦਿਨ ਹੈ, ਤੁਸੀਂ ਅੱਜ ਪੂਰਾ ਰੈਲੀ ਕਰਕੇ ਆਏ ਹੋ ਨਵਾਂ ਸ਼ਹਿਰ 'ਚ, ਕੀ ਕਹਿਣਾ ਚਾਹੁੰਦੇ ਹੋ?
ਪੂਰੀ ਸੰਸਾਰ ਭਰ ਦੇ ਵਿੱਚ ਭਾਰਤੀ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਦਿਹਾੜਾ ਬੜੇ ਜੋਸ਼ੋ ਖਰੋਸ਼ ਦੇ ਨਾਲ ਪੂਰੀ ਦੁਨੀਆ ਦੀ ਤਰ੍ਹਾਂ ਅਸੀਂ ਨਵਾਂ ਸ਼ਹਿਰ ਦੇ ਵਿੱਚ ਮਨਾਇਆ ਔਰ ਵੱਡਾ ਮੋਟਰਸਾਈਕਲ ਯਾਤਰਾ ਜਿਹੜੀ ਭਾਰਤੀ ਸੰਵਿਧਾਨ ਬਚਾਓ ਦੇ ਨਾਂ ਤੇ ਕੱਢੀ ਗਈ ਆ। ਬਾਬਾ ਸਾਹਿਬ ਅੰਬੇਡਕਰ ਜਿਹੜਾ ਕੁੱਲੀਆਂ ਦੇ ਵਿੱਚ ਵੀ ਆ, ਮਹਿਲਾਂ ਦੇ ਵਿੱਚ ਵੀ ਆ, ਸਾਰੇ ਕੋਨਿਆਂ 'ਚ ਹੈ। ਭਾਰਤੀ ਜਨਤਾ ਪਾਰਟੀ ਭਾਰਤੀ ਸੰਵਿਧਾਨ ਨੂੰ ਬਦਲਣਾ ਚਾਹੁੰਦੀ ਆ। ਕਾਂਗਰਸ ਅੱਜ ਭਾਰਤੀ ਸੰਵਿਧਾਨ ਬਚਾਉਣ ਦੇ ਝੂਠੇ ਨਾਅਰੇ ਦੇ ਨਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ 'ਚ ਕਾਂਗਰਸ ਦੇ ਸਾਰੇ ਲੀਡਰ ਸ਼ਾਮਲ ਹੋ ਰਹੇ ਆ। ਬਹੁਜਨ ਸਮਾਜ ਪਾਰਟੀ ਭਾਰਤੀ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਲੜ ਰਹੀ ਆ। ਆਮ ਆਦਮੀ ਪਾਰਟੀ ਜਿਨ੍ਹਾਂ ਨੇ ਝੂਠੀ ਫੋਟੋ ਝੂਠੇ ਸਾਜ਼ਿਸ਼ੀ ਢੰਗ ਦੇ ਨਾਲ ਬਾਬਾ ਸਾਹਿਬ ਅੰਬੇਡਕਰ ਦੀ ਲਾਈ, ਜਦੋਂ ਕਿ ਆਮ ਆਦਮੀ ਪਾਰਟੀ ਦਾ ਕੈਬਨਿਟ ਮੰਤਰੀ ਪਿਛਲੇ ਬੀਤੇ ਦਿਨ ਵਿਸਾਖੀ ਵਾਲੇ ਦਿਨ, ਜਿਸ ਦਿਨ ਦਸ਼ਮੇਸ਼ ਪਿਤਾ ਨੇ ਮਾਨਸ ਕੀ ਜਾਤੀ ਸਭੇ ਏਕੇ ਪਹਿਚਾਣਬੋ ਦਾ ਸੰਕਲਪ ਪੰਜਾਬ ਦੀ ਧਰਤੀ ਅਨੰਦਪੁਰ ਸਾਹਿਬ ਤੋਂ ਦਿੱਤਾ ਸੀ, ਲੇਕਿਨ ਆਮ ਆਦਮੀ ਪਾਰਟੀ ਦਾ ਮੁੱਖ ਬੁਲਾਰਾ ਮੰਤਰੀ, ਕੈਬਨਿਟ ਮੰਤਰੀ ਇਹ ਕਹਿ ਰਿਹਾ ਸੀ ਰਾਮਗੜੀਆ ਭਾਈਚਾਰੇ ਬਾਰੇ ਗਲਤ ਸ਼ਬਦਾਵਲੀ, ਸੁਨਿਆਰਾ ਭਾਈਚਾਰੇ ਬਾਰੇ ਗਲਤ ਸ਼ਬਦਾਵਲੀ ਔਰ OBC ਦੀਆਂ 75 ਬਰਾਦਰੀਆਂ ਬਾਰੇ ਇਹ ਗਲਤ ਸ਼ਬਦਾਵਲੀ ਸੀ। ਜਿੱਦਾਂ ਕਾਂਗਰਸ ਦਲਿਤਾਂ ਨੂੰ ਪੈਰਾਂ ਦੀਆਂ ਜੁੱਤੀਆਂ ਸੱਦਦੀ ਸੀ, ਜਿਸ ਤਰ੍ਹਾਂ ਕਾਂਗਰਸ ਇਹ ਕਹਿੰਦੀ ਸੀ ਪਵਿੱਤਰ ਤੇ ਪੰਥਕ ਸੀਟਾਂ ਦਲਿਤਾਂ ਨੂੰ ਕਿਉਂ ਦੇ ਦਿੱਤੀਆਂ, ਅੱਜ ਆਮ ਆਦਮੀ ਪਾਰਟੀ ਦਲਿਤਾਂ ਤੋਂ ਬਾਅਦ ਪਛੜੇ ਵਰਗਾਂ ਨੂੰ ਗਾਲੀ ਗਲੋਚ ਕਰ ਰਹੀ ਆ। ਬਹੁਜਨ ਸਮਾਜ ਪਾਰਟੀ ਦਲਿਤ ਔਰ ਪਛੜੇ ਵਰਗਾਂ ਨੂੰ ਲਾਮਬੰਦ ਕਰਕੇ ਇਹ ਸੰਵਿਧਾਨ ਵਿਰੋਧੀ, ਬਾਬਾ ਸਾਹਿਬ ਅੰਬੇਡਕਰ ਵਿਰੋਧੀ, ਦਲਿਤ ਪਿਛੜਾ ਵਿਰੋਧੀ ਪਾਰਟੀਆਂ ਨੂੰ ਇਹਨਾਂ ਨੂੰ ਹਰਾਉਣ ਦਾ ਕੰਮ ਕਰੇਗੀ।